ਲੋਕ ਮਹਲਾ ਪਹਿਲਾ ਪਹਿਲਾ ਸੱਚਾ ਆਪ ਹੋਏ ਸੱਚੇ ਬੈਠਾ ਆਏ ਪਹਿਲਾ ਸੱਚਾ ਆਪ ਹੋਵੇ ਬੜਾ ਸੇ ਲੋਕਾਂ ਨੂੰ ਕਹਿੰਦੇ ਅਸੀਂ ਸੱਚੇ ਬਣ ਜਾਓ ਸਿੱਖ ਬਣ ਜਾਓ ਆਪ ਬਣਦੇ ਸਰਪੰਚ ਦਾ ਕਹਿੰਦੇ ਆਪ ਹੋਵੇ ਸੱਚਾ ਪਹਿਲਾ ਸੱਚਾ ਆਪ ਹੋਵੇ ਆਪੇ ਸੱਚੇ ਹੋ ਜਾਓ ਆਪੇ ਸਿੱਖ ਬਣ ਜਾਓ ਬਥੇਰੀ ਗੱਲ ਹੈ ਜਿੱਦੂ ਲੋੜ ਉਹ ਬਣ ਜੂ ਹੋਰ ਸਾਰਿਆਂ ਤੇ ਹੋ ਗਈ ਆਪਣ ਜੋ ਇੱਕ ਨੂੰ ਥੋੜੀ ਘਿਆ ਵੀ ਤੂੰ ਬਣ ਜਾ ਕਿ ਆਪ ਨਾ ਹੋਵੇ ਤੇ ਦੁਹੇ ਰੁਖੀ ਕਹੇ। ਸੱਚ ਆਪ ਹੋਏ ਸੱਚਾ ਬਠਾਏ। ਫੇਰ ਸੱਚਾ ਹੋ ਕੇ ਭੈ ਸਦਾ ਸੱਚਾ ਜਿੰਨਾ ਜਲ ਸੱਚਾ ਨਹੀਂ ਹੈਗਾ। ਮਾਨ। ਹਿਰਦਾ ਸੱਚਾ ਨਹੀਂ ਹੈ ਉਹਨਾਂ ਚ ਮਾਨ ਟਿਕਦਾ ਨਹੀਂ। ਝੂਠੀ ਹੈ। ਮਾਇਆ ਜੂਠ। ਮਾਇਆ ਤੋਂ ਅਲੱਗ ਹੋ ਕੇ ਬਣ ਸੱਚਾ। ਹਾਂ। ਮਾਇਆ ਦੀ ਭੁਖ ਤੇ ਮਾਇਆ ਵੇਖ ਰੋ। ਬਿਗ ਤੋਂ ਬਿਗੜਾ ਤੇ ਆ ਕਰਕੇ ਲੋਭ ਦਾ ਤੇ ਆ ਕਰਕੇ ਹੀ ਸੁੱਚਾ ਹੁੰਦਾ ਹੈ। ਫਿਰ ਟਿਕ ਜਾਂਦਾ। ਫਿਰ ਸੰਤੋਖੀ ਹੋ ਜਾਂਦਾ। ਸੁੱਚੇ ਅਗਰ ਰੱਖੇ ਹੁਣ ਕੋਈ ਨਾ ਪਿੱਟੋ ਜਾਏ। ਸੁੱਚੇ ਦੇ ਅਗੇ ਕੁਝ ਵੀ ਰੱਖ ਦੋ ਚਾਹੇ। ਕਿ ਤੇ ਅੱਗੇ ਕੁਝ ਵੀ ਰੱਖ ਦੋ ਤੁਸੀਂ ਸੱਚਾ ਅੰਦਰ ਮਾ ਜਿਹੜਾ ਦਲਾ ਉਹ ਵੀ ਸੱਚਾ ਚਲ ਮਨ ਬਾਲਾ ਸੱਚਾ ਹੋ ਜਾਂਦਾ ਹੈ ਤਾਂ ਉੱਥੇ ਚ ਲੈ ਜਾਂਦਾ ਸੱਚ ਸੱਚ ਦੇ ਅੱਗੇ ਦਲੇ ਸੱਚ ਦੇ ਅੱਗੇ ਆਪਣਾ ਆਪ ਰੱਖ ਦਿੰਦਾ ਆਪਣਾ ਸਭ ਕੁਝ ਸੱਚ ਦੇ ਅੱਗੇ ਰੱਖ ਦਿੰਦਾ ਜੇ ਜਿਹੜਾ ਕੁਝ ਮੇਰੇ ਚ ਗਲਤ ਹੈ ਨਹੀਂ ਸੱਚਾ ਉਹ ਬਾਹਰ ਕਰ ਦੇ ਅਸਲ ਜੋ ਸਾਡੇ ਕੋਲ ਗਿਆਨ ਹੈ ਜੋ ਸਾਡੇ ਕੋਲ ਜਾਣਕਾਰੀ ਹੈ ਜੇ ਅਸੀਂ ਅੰਤਰਾਤਮਾ ਕੋ ਰੱਖ ਦਈਏ ਉਕੇ ਅਗੇ ਰੱਖਿਓ ਉਹ ਸੱਚਾ ਰਾਂ ਉਹਨੂੰ ਪਤਾ ਹੈ ਕੀ ਤੇਰੇ ਅੰਦਰ ਸੱਚ ਹੈ ਕੀ ਝੂਠਾ ਫੈਸਲਾ ਉਹਨੂੰ ਕਰਦੇ ਹੋ ਤਰਾ ਗੁਰੂ ਆਪ ਆਪਣਾ ਫੈਸਲਾ ਕਰੇ ਅਸੀਂ ਗੁਰਬਾਣੀ ਨੂੰ ਮੰਨਣ ਵਾਲੇ ਫੈਸਲੇ ਆਪ ਕਰਦੇ ਵੀ ਬੰਦੀਆਂ ਜਾਣਾਂ ਮੱਦੀ ਉਹਦੀ ਫੈਸਲਾ ਨਹੀਂ ਕਰ ਸਕਦਾ ਉਹਨਾਂ ਦਾ ਉਹ ਤਾਂ ਫਿਰ ਆਪਣਾ ਦੇਖੋ ਨਾ ਮਨ ਤੁਸੀਂ ਫੈਸਲਾ ਅੰਤਰਾਤਮਾ ਕਰੇ ਕਿ ਕੀ ਸੱਚ ਹੈ ਤੇਰੇ ਚ ਕੀ ਗਲਤ ਹੈ ਕੀ ਠੀਕ ਹੈ ਮਨਮੁਤੀ ਦਰ ਡਿਊਟਰਨ ਫਿਰ ਸੱਚਾ ਹੋ ਸਕਦਾ ਸੱਚੇ ਅਗਰ ਕਿਰ ਕੋਈ ਨਾ ਪਿੱਟੋ ਜਾਏ ਫਿਰ ਉੱਥੇ ਕੀ ਨਾ ਬੈਟਣਾ ਅੰਦਰ ਤਾਂ ਕੋਈ ਜਾ ਨਹੀਂ ਸਕਦਾ ਸੱਚਾ ਹੋ ਗਿਆ ਉਹ ਉਹ ਹੁਣ ਹੁਣ ਬਾਹਰ ਲਈ ਆਪਾਂ ਗੱਲ ਕਰ ਲੈਂਦੇ ਆ ਬਾਹਰ ਕੀ ਹੋ ਰਿਹਾ ਇਹ ਤਾਂ ਅੰਦਰ ਦੀ ਗੱਲ ਕਰਦੇ ਆਪਾਂ ਬਾਹਰ ਕੀ ਹੋ ਰਿਹਾ ਬਾਬੜ ਨ ਆ ਗਿਆ ਸੱਚਾ ਹੋ ਗਿਆ ਗੱਲ ਤਾਂ ਬਾਬੜ ਦੀ ਕਰਨਗੇ ਉਹ ਕਹਦਾ ਜੀ ਵਰਵਾਣੇ ਤਾਂ ਮੰਨਦੀ ਨਹੀਂ ਐ ਕੋਈ ਬਾਹਰੋਂ ਤੋਤਾ ਸੱਚਾ ਹੋ ਗਿਆ ਸੱਚੇ ਸਹੀ ਨਾਨਕਾ ਜੀਰਮਨ ਵਸੇ ਸੋਏ ਅੱਗੇ ਹੁੰਦੋ ਪਾਵਣ ਬਾਹਰੋਂ ਆ ਕੇ ਆ ਗਿਆ ਸੱਚਾ ਹੋ ਕੇ ਬਹਿ ਗਿਆ ਸੱਚਾ ਉਹ ਜਿੱਥੇ ਚੌਂਕਾ ਦਿੱਤਾ ਉੱਥੇ ਬਹਿ ਗਿਆ ਵੀ ਸੱਚਾ ਧਰਤੀ ਤੇ ਬਹਿ ਗਿਆ ਅੱਗੇ ਸੱਚਾ ਬੋਝ ਰੱਖ ਲਿਆ ਆਪਣਾ ਨਾ ਮੈਨਾਂ ਨੇੜੇ ਨਾਲ ਆਇਆ ਹੁਣ ਸੱਚਾ ਹੈ ਜੇ ਕਿਹ ਜਿਨਾ ਸੱਚਾ ਹੈ ਇਹੋ ਇਹ ਆਪਣੇ ਉਹਨੇ ਆਪਣੇ ਮਨਮਤਾ ਸੱਚਾ ਹੈ ਸੱਚਾ ਕਰਨਾ ਸੀ ਮਨ ਕਾਲੇ ਆ ਸ਼ਰੀਰ ਨਾਖੇ ਮਨ ਉਸ ਤਾਂ ਕੀਤਾ ਹਰਦਾ ਕਰਨਾ ਸੀ ਸੋਚਾ ਲਿਪਕੇ ਧਰਤੀ ਸੁਚੀ ਕਰ ਲਈ ਜਿੱਥੇ ਮੰਨੇ ਜਾ ਕੇ ਬੈਠਣਾ ਹੋ ਜਗ੍ਹਾ ਵੀ ਸੁਚੀ ਚਾਹੀਦੀ ਸੀ ਨਾ ਉਹਦੇ ਵਜਾਇ ਉਹ ਧਰਤੀ ਲਿਪਕੇ ਸੁਚੀ ਕਰ ਹਾਂ ਸਭ ਨੇ ਸੋਚਾ ਉਹ ਜਿਹੜਾ ਭੋਜਨ ਪਦਾਰਥ ਬਣਾਇਆ ਸੀ ਆਪਣੇ ਆਪਣੇ ਹਿਸਾਬ ਨਾਲ ਉਹ ਰੱਖ ਲੈ ਉੱਥੇ ਕੋਈ ਨਾ ਪਟਕ ਜਾਏ ਇੰਨੇ ਚੀਜ਼ਾਂ ਮਾਇਆ ਦੀਆਂ ਲਿਆ ਦੇ ਜਦ ਕਿ ਕੀ ਸੀ ਸੱਚਾ ਹਰ ਦਾ ਹੁੰਦਾ ਫਿਰ ਮਨ ਸੁੱਚਾ ਹੋ ਕੇ ਉੱਥੇ ਬੈਠਦਾ ਫਿਰ ਬਾਣੀ ਆ ਗੁਰਬਾਣੀ ਸੱਚੀ ਸੁੱਚੀ ਇਹਦਾ ਭੋਜਨ ਗੁਰਪ੍ਰਭੂ ਜਾਨੀ ਦਾ ਭੋਜਨ ਇਹ ਖਾਂਦਾ ਕਰਨਾ ਏਸੇ ਹੀ ਕਰ ਕੀ ਰਿਹਾ ਸੱਚੀ ਬਾਣੀ ਨੂੰ ਵਿਚਾਰਦਾ ਵਿੱਚੋਂ ਵਖੜ ਸੱਚਾ ਕੱਢਦਾ ਤੇ ਉਹ ਛਕਦਾ ਇਹਦੀ ਵਜਾਇ ਕਰ ਕੀ ਰਿਹਾ ਕਰ ਰਿਹਾ ਸੁੱਚਾ ਹੋ ਕੇ ਜੀਵਿਆ ਲੱਗਾ ਪੜਨ ਸੁਲੋ ਹਾਂ ਸੱਚਾ ਹੋ ਕੇ ਖਾ ਲਿਆ ਉਹਨੇ ਜੇਬਿਆ ਦਾ ਖਾ ਲਿਆ ਫੇਰ ਸ਼ਲੋਕ ਪੜਨਾ ਕਿ ਪਿੱਛੋ ਹਾਂ ਉੱਥੀ ਜਾਈ ਸੁੱਟਿਆ ਕਿਸੇ ਲਗਾ ਦੋ ਉੱਥਈ ਹੋ ਗਈ ਥਈ ਪਾਰ ਗੱਦੀ ਜਗ੍ਹਾ ਜਾ ਕੇ ਸੁੱਟ ਦਤਾ ਉਹ ਜਿਹੜਾ ਸੱਚਾ ਭੋਜਨ ਸੱਚਾ ਭੋਜਨ ਸੁੱਟਿਆ ਕਿੱਥੇ ਜਾ ਕੇ ਬਹੁਤ ਗੰਦਾ ਜਿੱਥੇ ਗੰਦ ਬਣ ਗਿਆ ਉਹਦਾ ਸਾਲ ਸੁੱਟਦਾ ਫਾਇਦਾ ਸੋ ਪੇ ਪਵਿੱਤਰ ਚੀਜ ਨੂੰ ਪਵਿੱਤਰ ਬਣਾਉਣ ਦਾ ਦੋਖੀ ਕਿਤੇ ਲੱਗਿਆ ਉਹ ਜੇ ਉਲਟੀ ਵੀ ਆਜ ਬੇਜਦੇ ਉਹਦੇ ਵੱਲ ਝਾਕੜ ਨੂੰ ਜੀਲੀ ਕਰਦਾ ਕਹਤਾ ਉਹ ਸੁੱਚੇ ਦਾਦਾ ਤੇ ਬਣਾਦਾ ਨਾਸ ਕਰਤਾ ਇਹ ਦੋਖੀ ਨੂੰ ਲੱਗਿਆ ਇਹ ਪਾਪ ਕਿਹਨੂੰ ਲੱਗਿਆ ਪਾਪ ਤੈਨੂੰ ਲੱਗਿਆ ਜਿਹਨੇ ਖਾਦਾ ਦੁਖਦਾਬ ਪਾਪੀ ਹੋ ਗਿਆ ਕਿ ਨਾਜਰ ਬਾਹਰ ਦਾ ਸੋਚਿਆ ਸੀ ਜਦ ਤੱਕ ਖਾ ਲਿਆ ਨਾਸ ਕਰਤਾ ਸਾਰੇ ਦਾ ਐਸੀ ਜਗ੍ਹਾ ਛੜਿਆ ਜਿੱਥੇ ਜਾ ਕੇ ਸਾਰਾ ਹੀ ਨਾਸ ਹੋ ਗਿਆ ਤਾਂ ਫਿਰ ਤੋ ਖਾਤਾ ਨਹੀਂ ਕੋਈ ਉਹ ਨੂੰ ਕਿਸੇ ਲੱਗਾ ਦੋਖ ਤੇ ਪਾਪੀ ਨੂੰ ਲੱਗਾ ਭਾਈ ਹਨੂ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਨੂੰ ਉਹ ਤੂੰ ਨਾਲੇ ਦੇਵਤੇ ਬੰਦੇ ਦੇਵਤੇ ਹੀ ਖਾ ਗਿਆ ਤੂੰ ਤਾਂ ਵਾਸ ਘਰ ਦੇ ਤੂੰ ਕਹਿੰਦਾ ਆਪਾਂ ਖਾਗਾ ਦੇਵਤੇ ਅਰਧ ਦੇਵਤਾ ਖਾ ਗਿਆ ਪਾਣੀ ਦੇਵਤਾ ਖਾ ਗਿਆ ਬਸੰਤਰ ਦੇਵਤਾ ਤਿੰਨ ਦੇਵਤੇ ਖਾ ਗਿਆ ਜੀ ਉਹਦੇ ਹੀ ਇਹ ਮਾਰ ਕੇ ਕਹਿ ਲੋ ਤੂੰ ਕਹਿੰਦਾ ਬਾਸ ਖਾਣਾ ਨਹੀਂ ਚਾਹੀਦਾ ਇਹ ਪਖੰਡ ਕੀ ਨੂੰ ਦੱਸਦਾ ਤੂੰ ਬਸੰਤਰ ਦੇਵਤਾ ਚਾਰ ਹੋ ਗਏ ਲੋੜ ਪੰਜ ਲੋੜ ਚਲਾ ਦੇਵਤਾ ਨਹੀਂ ਹੈ ਲੋੜ ਨੂੰ ਦੇਵਤਾ ਨਹੀਂ ਕਹਿਆ ਲੋੜ ਨੂੰ ਅਮਰ ਕਿਹਾ ਹੈ ਲੋੜ ਦੇਵਤਾ ਨਹੀਂ ਹੈ ਅਗਰ ਦੇਵਤਾ ਪਾਣੀ ਦੇਵਤਾ ਬਸੰਤ ਦੇਵਤੇ ਹੋ ਗਏ ਲੋੜ ਕਿਹਨੇ ਦੇਵਤਾ ਕਿਉਂਰੀ ਦੇਵਤਾ ਪੰਜਵਾਂ ਪਾਇਆ ਕਿ ਪੰਜਵੇਂ ਤਾਂ ਲੋੜ ਵੀ ਪਾਇਆ ਤੇ 5ਵੇਂ ਨੰਬਰ ਤੇ ਕਿਚ ਪਾਇਆ ਕਿਉਂ ਕਿਉਂ ਕਹਦੇ ਪਾਇਆ ਕਹਿੰਦੇ ਕਿਉਂ ਬਿਨਾ ਪਵਿੱਤਰ ਨਹੀਂ ਹੁੰਦਾ ਤਾਂ ਹੋ ਆਪਾਂ ਕੋਈ ਤਾਂ ਪਵਿੱਤਰ ਹੋਇਆ ਕਿ ਬਈ ਦੇਵਤੇ ਇੱਦਾਂ ਇਕੱਠੇ ਕੀਤੇ ਪਵਿੱਤਰ ਨਹੀਂ ਮੈਨਾਂ ਕਹਉਂਦੇ ਕਿਉਂ ਪਾ ਕੇ ਦੇਵਤੇ ਪਵਿੱਤਰ ਹੋਏ ਨੇ ਪਹਿਲਾਂ ਤੇ ਦੇਵਤੇ ਪਵਿੱਤਰ ਨੇ ਰਹਾ ਤੇ ਬਿਆਨਾਂ ਦੇ ਵਿੱਚੋਂ ਫੜਿਆ ਜੋ ਪਖੰਡਵਾਦ ਦੇ ਬਿਆਨ ਦੇ ਵਿੱਚੋਂ ਫੜਿਆ ਹੈ ਜੋ ਵੀ ਬਿਆਨਾਂ ਵਿੱਚ ਫੜਦੇ ਨੇ ਕੋਰਟ ਜੁਹਾ ਵਕੀਲ ਫੜ ਲੈਂਦਾ ਜਾਂ ਬਿਆਨ ਕੀ ਦਿੰਦਾ ਉਹ ਤੇਰੇ ਦੇਵਤੇ ਬਵਿੱਤਰ ਹੋਏਗਾ ਬਵਿੱਤਰ ਹੋਏ ਤੇਰੇ ਦੇਵਤੇ ਬਵਿੱਤਰ ਤੂੰ ਕਹਿ ਰਿਹਾ ਹੈ ਬਵਿੱਤਰ ਕਿ ਉਹ ਵਾਖੇ ਬਵਿੱਤਰ ਹੁੰਦਾ ਇਹਦਾ ਮਤਲਬ ਫਿਰ ਅਬਵਿੱਤਰ ਨਾਲ ਦੇ ਹਿੱਤੇ ਤੇਰੇ ਤੂੰ ਪਵਿੱਤਰ ਕਦੋਂ ਹੋ ਗਿਆ ਤੂ ਬਵਤਰ ਕਿੱਥੋਂ ਗਿਆ ਜੇ ਤੇਰੇ ਦੇਵਤੇ ਹੀ ਬਵਤਰ ਨੇ ਤੂੰ ਪਰ ਪੰਜ ਬਣਾਇਆ ਕਿਉਂ ਖਾਣ ਦਾ ਸੱਦਾ ਕਿਉਂ ਕਿਹਾ ਨਾ ਇਹ ਕਿਉਂ ਖਾਣ ਦਾ ਬਖੰਡ ਬਣਾਇਆ ਮੈਂ ਨਹੀਂ ਜੀ ਨਹੀਂ ਤਾਂ ਭੂਤਨ ਸੋਈ ਹੈ ਜੇ ਦੇਵਤੇ ਹੀ ਹੋਣ ਇਹਦਾ ਬਵਤਰ ਕਿਉਂ ਹੋ ਰਹਾ ਹੁੰਦਾ ਤੇਰੇ ਦੇਵਤੇ ਕਿ ਕਿ ਉਹ ਬਵਤਰ ਹੋਇਆ ਦੇਵਤਿਆਂ ਦੇ ਉੱਪਰ ਹੋਇਆ ਫਿਰ ਕਿਉਂ ਤਾਂ ਇਹ ਬੜੀ ਵੱਧਾ ਪਰਦਾ ਕੀ ਜੋ ਡੇ ਦੇ ਕੀ ਬਣਾ ਹੁੰਦਾ ਹੈ ਜੋੜ ਦੀਆਂ ਲੀਰਾਂ ਬਣਾ ਕੇ ਰੱਖਦੀ ਵਿਚਾਰ ਤਾਰਾਂ ਦੀਆਂ ਲੀਰਾਂ ਬਣਾ ਕੇ ਰੱਖਦੀ ਪਾਪੀ ਸੋਤਨ ਗੱਡਿਆ ਥੁੱਕਾਂ ਪਈਆਂ ਤੇ ਪਾਪੀ ਸੋਤਨ ਗੱਡਿਆ ਜੇ ਉਹ ਪਾਪੀ ਦੇ ਤਨ ਦੇ ਵਿੱਚ ਇਹ ਸਾਰਾ ਮਤਲਬ ਖਾ ਖਾਦਾ ਗਿਆ ਪਾਪੀ ਹੈ ਉਠ ਬੋਲਣ ਵਾਲਾ ਖਾ ਖਾਦਾ ਗਿਆ ਤੇ ਫਿਰ ਉਹਦੇ ਜੇ ਅਸੀਂ ਚਲੋ ਉਹਦੇ ਬਾਅਦ ਕਿਸੇ ਚਾਹਤੋਂ ਹਜਮ ਹੋ ਕੇ ਚੀਜ਼ ਬਾਹਰ ਆਉਂਦੀ ਹੈ ਪਵਿੱਤਰ ਬੈੜਾ ਬਣ ਕੇ ਬਾਹਰ ਹੁੰਦਾ ਹੈ ਜਿਹਾ ਉਲਟੀ ਤੇ ਉਹ ਤੇ ਤਾਂ ਉਹਦਾ ਦੇਖ ਕੇ ਧੱਕੂ ਮਾਰ ਗਿਆ ਵੀ ਹੋਰ ਕੀ ਕਰੂੰਗਾ ਧੱਕਾ ਪਈਆ ਜਿਤ ਮੁਖ ਨਾਮ ਨਾ ਉਚਰਾਂ ਬਿਨ ਨਾਮ ਹੈ ਰਸਤਾ ਹੈ। ਇਸ ਤਨ ਘਟਿਆ ਦਾ ਮਤਲਬ ਇਹ ਪੀ ਹੈ ਕਿ ਜਿਹੜਾ ਮਨ ਪਾਪੀ ਹੈ। ਤਾਂ ਸਰੀਰ ਇਹਦੇ ਨਾਲ ਜੁੜਿਆ ਹੋਇਆ ਹੈ। ਪਰ ਭੌਂਦੇ ਖੱਦਾ ਹੈ। ਤਾਂ ਕਿ ਉਹ ਖਾਣ ਨੂੰ ਜੀ ਕਰਦਾ ਸੀ, ਮਰ ਕਰਦਾ ਸੀ। ਤਾਂ ਦਾ ਬਖੜਵਾਲ ਬਣਾ ਲਿਆ ਵੀ ਭਾਈਏ ਉਹਨਾਂ ਦੀ। ਪਾਪੀ ਮਨ ਹੈ ਇਹਦੇ ਨਾਲ ਤੇਰਾ ਸਰੀਰ ਜੁੜਿਆ ਹੋਇਆ ਹੈ। ਤਾਂ ਤੇਰੇ ਤੰਦੂ ਵਿਤੂ ਕਾ ਮਾਰਦੀ ਹੈ ਵੀ ਤੇਰੀ ਗਾਦੀ ਫਲਸਫੀਆ ਪੰਡਤ ਨੂੰ ਕੋਈ ਕੰਦਾ ਨਹੀਂ ਸਮਝਦਾ ਅੰਦਰ ਤੂੰ ਕੋਈ ਵੀ ਚੰਗਾ ਨਹੀਂ ਸਮਝਦਾ ਤੂੰ ਕਈ ਵਾਰਦੇ ਨੇ ਸਾਰੇ ਤੇਰੇ ਤੇ ਤੇਰੀ ਇੱਜ਼ਤ ਕਿਉਂ ਨਹੀਂ ਹੈ ਕਿਉਂਕਿ ਤੇਰਾ ਜਿਹੜਾ ਸਰੀਰ ਹੈ ਜਿਹੜਾ ਤੇਰਾ ਬਾਹਰ ਹੈ ਉਹ ਆਪਣੇ ਜਿਹੜੇ ਤੇਰੇ ਸ਼ਾਸਤਰਾਂ ਦਾ ਲਿਖਤਾ ਹੈ ਉਹਨੂੰ ਜਿਵੇਂ ਵਰਜੀ ਬੋਗਦੇ ਨੱਕ ਬੋਲ ਲੈਂਦਾ ਕਿ ਉਹ ਖਾਣਾ ਕਹਿੰਦੇ ਕਿ ਉਹਦੇ ਬਿਨਾਂ ਨਹੀਂ ਪਵਿੱਤਰ ਹੁੰਦੇ ਦੇ ਤੁੱਕਾ ਬੈਣ ਵਾਲੀ ਉਹ ਗੱਲ ਹੈ ਤੂੰ ਸਦਾ ਕਹੇ ਕਿ ਉਹ ਖਾਣੇ ਵਿੱਚ ਅਪਵਿੱਤਰ ਅਪਵਿੱਤਰਤਾ ਰੁਕੋ ਲੈ ਖਿਆ ਹੇ ਜਿਤਮੁਖ ਨਾਮ ਨਾ ਉਚਰੈ ਬਿਨ ਨਾਮੈ ਰਸ ਖਾਹੇ ਨਾਨਕ ਕਿਵੇਂ ਜਾਣੀਐ ਜਿਤਮੁਖ ਤੁਕਾਂ ਜਸੁ ਬੁਖ ਨਾਮ ਬੋਚਰਾ ਜਿਹੜੇ ਮੁਖਨੋਂ ਨਾਮ ਨਹੀਂ ਨਾ ਸੱਚ ਨਹੀਂ ਨਾ ਬੋਲਿਆ ਜਾਂਦਾ ਝੂਠ ਬੋਲਿਆ ਨਾ ਆਪਣਾ ਝੂਠ ਬੋਲ ਕੇ ਖਾਧਨ ਕੋਡ ਬੋਲ ਕਰੇ ਹਾਰ ਇਨੇ ਬੋਲਦਾ ਸੱਚ ਨਹੀਂ ਬੋਲਦਾ ਸੱਚ ਬੋਲ ਕੇ ਖਾਦਾ ਤੂੰ ਤੂੰ ਦੇਰਿਆਂ ਦੀ ਗੱਲੇ ਹੀ ਨਾ ਕਰਦਾ ਫੇਰ ਕਿਹੜਾ ਕਿਉਂ ਕੋਈ ਨਾ ਪਉਂਦਾ ਹੋਰ ਕੋਈ ਘਰ ਨਾਲ ਕਿਉਂ ਜੋੜਦਾ ਹੈ ਨਾ ਗੱਲਾਂ ਖਾਣ ਪੀਣ ਨੂੰ ਤਰਵ ਨਾਲ ਕਿਉਂ ਜੋਕੀ ਲੋੜ ਹੈ ਦੀ ਜੋੜਦੀ ਤਰਵ ਅਸੀਂ ਕਿਹੜਾ ਪ੍ਰਸ਼ਾਦ ਆਪਾਂ ਬਣੋਰੀ ਆ ਕੋਈ ਤਰਵ ਨਾਲ ਜੋੜਿਆ ਹੋਇਆ ਤੂੰ ਇਹਨਾਂ ਗੱਲਾਂ ਨੂੰ ਖਾਣ ਪੀਣ ਨੂੰ ਤਰਵ ਨਾਲ ਜੋੜਦਾ ਹੈਂ ਤਾਰ ਨੂੰ ਤਰਬ ਲੈਣ ਦੇ ਤੇ ਤਾਂ ਸਾਰੇ ਧਰਤੇ ਹੀ ਨਾਸ ਕਰਤਾ ਸੱਚ ਬੋਲਣਾ ਹੀ ਬੰਦ ਕਰਤਾ ਫੇਰ ਫੇਰ ਤੇ ਝੂਠ ਬੋਲੀ ਜਾਂਦਾ ਬਲੈਕਮੇਲ ਨੇ ਘਰੀ ਜਾਂਦਾ ਫੇਰ ਫੇਰ ਤੇ ਕੀ ਲੋੜ ਪਈ ਹੈ ਬਿਨਾਂ ਮੇਰਾ ਸਫਾਇਆ ਜਿੱਤ ਮੁਖ ਨਾਮ ਨਾਲ ਚੜੇ ਜਿਹਦੇ ਮੁਖ ਨਾਲ ਸੱਚ ਨਹੀਂ ਬੋਲਿਆ ਜਾਂਦਾ ਬਿਨਾਂ ਮੇਰਾ ਸਫਾਇਆ ਆਨਾਮ ਤੇ ਮੇਰਾ ਕੋ ਰਾਸ ਸਭ ਥਾਰੇ ਖੰਦਾ ਨਾਨ ਗੇਵੇਂ ਜਾਣੀ ਹੈ ਜਿੱਤ ਮੁਖ ਥੁੱਕਾ ਪਾਏ ਭਾਈ ਸਮਝੋ ਕਿ ਉਹ ਫਟਕਾਰਾ ਹੀ ਬੋਲਦਾ ਉਹਨੂੰ ਲੋਕ ਫਟਕਾਰਾ ਹੀ ਬੋਲਦੇ ਨੇ ਬਈ ਇਹ ਤਾਂ ਅਸ ਉਹ ਇਹ ਵੀ ਸਤਮੀ ਕਹਿੰਦਾ ਨੇ ਕਹਿੰਦਾ ਸਾਧੂ ਆ ਦਸੋ ਆ ਦੂ ਐ ਇਹ ਸਾਧੂ ਨਹੀਂ ਸਵਾਦੂ ਹੈ ਜਿਹੜਾ ਸਾਧੂ ਹੈ ਖਲ ਉਹਨੂੰ ਆਜੋ ਮੜ ਗਿਆ ਖਾਲਿਆ ਸਾਧੂ ਨੂੰ ਸਾਦ ਤੇਸ ਤੇ ਕੀ ਮਸਤ ਜੇ ਟੇਸ ਜਿਆਦਾ ਭਈ ਕਦ ਕਰੇ ਆਪਣਾ ਲੋਕਰਤ ਕਰੇ ਜਹੇ ਜੀ ਕਿਸੇ ਨੇ ਦੇ ਦਿੱਤੀ ਜਹੇ ਜੀ ਉਹਦੇ ਪੱਕੀ ਹੋਈ ਹੈ ਦਾਲ ਜ਼ਰੂਰ ਹੈਗਾ ਹੈਗਾ ਨਹੀਂ ਕਹਿੰਦਾ ਨਹੀਂ ਹੈਗਾ ਜੋ ਨੂੰ ਰੋਟੀ ਖਾਂਦਾ ਨੂੰ ਪਤਾ ਵੀ ਨੂਨ ਘੱਟ ਆਇਆ ਵੱਧ ਆਇਆ ਦਾਲ ਖਾਦੀ ਹੈ ਸਾਧੂ ਕੰਦਾ ਹੈ। ਉਹਨੂੰ ਪਤਾ ਹੀ ਨਹੀਂ ਮਾ ਕੀ ਖਾਧਾ। ਖਾ ਲਿਆ। ਸਰੀਰ ਪਾਲਿਆ ਸਰੀਰ ਦਾ ਕੱਪ ਚੱਲ ਜੂਗਾ। ਸਰੀਰ ਦਾ ਕੱਪ ਹੈ ਨਾ ਉਹਦੀ ਭੁੱਖ ਠੀਕ ਹੋ ਗਈ ਬਸ। ਜੈ ਜੀ ਜੀ ਬਲੀ ਉਹ ਖਾਵੇ ਸੱਜਿਆ ਬਣਿਆ ਖਾ ਲਿਆ। ਜੱਗਾ ਬਣਿਆ ਚੁੱਭਾ ਖਾ ਲਿਆ ਬਣ। ਇਹ ਬਣੀ। ਜੱਗਾ ਖਾਣਾ ਚਾਹੇ ਜਾਂ ਵਾਲਿਆ ਖਾ ਲਿਆ ਪਰ ਮੇਸ਼ਾ ਨੇ ਭੇਜਿਆ। ਉਹਦੇ ਹੁਕਮ ਨਾਲ ਮਿਲਿਆ ਝੁਬੜਿਆ ਠਿਕੜਿਆ ਜੇ ਚੰਗਾ ਬੜ ਜਾਂਦਾ ਸ਼ਾਇਦ ਮਾਲਕ ਉਹਦਾ ਨੁਕਸਾਨ ਹੋ ਜਾਂਦਾ ਜੇ ਚੰਗਾ ਬੜੇ ਗੋਬੜ ਗਾ ਜੇ ਮਿਲਿਆ ਖਾਣ ਸਭ ਚੰਗਾ ਹੀ ਆ ਉਹਦੇ ਵਾਸਤੇ ਖਾਣਾ ਪੀਣਾ ਉਹਨੇ ਕਰੇ ਤਾਂ ਬਿਹਤਰ ਹੈ ਤੇ ਜਿਹਨ ਰੇਜ ਕੋਨੇ ਭੇਜਿਆ ਪਰਮੇਸ਼ਰ ਨੇ ਜੋ ਭੇਜਿਆ ਉਹਨੇ ਠੀਕ ਭੇਜਿਆ ਉਹ ਪਵਿੱਤਰ ਹੈ ਉਹ ਸਹੀ ਉਸੇ ਦੀ ਮੈਨੂੰ ਅੱਜ ਲੋੜ ਸੀ ਜਿਹੜਾ ਮੈਂ ਚਾਹਣਾ ਸ਼ਾਇਦ ਮੇਰੇ ਖਾਤਰ ਬਿਮਾਰੀ ਬਣ ਜਾਂਦਾ ਬਿਮਾਰ ਲੋਕ ਕਿਹ ਹੁੰਦੇ ਨੇ ਬਿਵਾਰ ਹੁੰਦੇ ਹੀ ਤਾਰੇ ਕੰਫਰਮੈਂਸ ਖਾਇਆ ਬੇਗਮਹਿਰਤ ਮੰਡ ਬਸਾਰਿਆ ਜਦ ਆਈ ਜੋਬਨ ਆਰੇ